ਵਾਇਲ ਜੀ ਪਤੇ ਗੁਰਦੁਆਰਾ ਸਿੰਘ ਸਭਾ ਪਿੰਡ ਪੋਝੀਆਂ ਮਿਤੀ 16/2/2025 ਨਮਾਨਿਆਂ ਦੇ ਮਾਨ ਨਤਾਨਿਆਂ ਦੇ ਤਾਨ ਧੰਨ ਧੰਨ ਸਹਿਬ ਸ੍ਰੀ ਗੁਰੂ ਅਮਰਦਾਸ ਜੀ ਵੱਲੋਂ ਇੱਕ ਪੰਗਤ ਦੀ ਪ੍ਰਥਾ ਹਰ ਮਾਈ ਭਾਈ ਅਮੀਰ ਗਰੀਬ ਉੱਚੇ ਨੀਵੇਂ ਸਭ ਦੇ ਲਈ ਇੱਕ ਪੰਗਦੀ ਰੀਤ ਚਲਾਈ ਰਸਮੀ ਪਾਲਣਾ ਕਰਦਿਆਂ ਹਿੰਦੁਸਤਾਨ ਦੇ ਬਾਦਸ਼ਾਹ ਅਕਬਰ ਨੇ ਵੀ ਸਭ ਨਾਲ ਪੰਗਤ ਵਿੱਚ ਬੈਠ ਕੇ ਗੁਰੂ ਕੇ ਲੰਗਰ ਦਾ ਪ੍ਰਸ਼ਾਦ ਛਕ ਕੇ ਆਨੰਦ ਮਾਣਿਆ ਤੇ ਫਿਰ ਗੁਰੂ ਦੇ ਦਰਸ਼ਨ ਕਰਕੇ ਵਡਭਾਗੀ ਬਣਿਆ ਸੋ ਸੰਗਤ ਜੀ ਦੇਖ ਸਕਦੇ ਹੋ ਅੱਜ ਜਿਹੜਾ ਪਿੰਡ ਪੂਜਿਆ ਇਹਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੀ ਨਗਰ ਦੀ ਸੰਗਤ ਨੂੰ ਇਕੱਠਿਆਂ ਕਰਕੇ ਜਿਹੜਾ ਮਤਾ ਪਾਇਆ ਗਿਆ ਹੈ ਕੁਰਸੀਆਂ ਟੇਬਲ ਆ ਜਿਹੜੇ ਆ ਗੁਰੂ ਘਰ ਦੇ ਵਿੱਚ ਜਿਹੜੇ ਲੱਗਦੇ ਸੀ ਖੁਸ਼ੀ ਗਮੀ ਦੇ ਟਾਈਮ ਉਸ ਨੂੰ ਲੈ ਕੇ ਅੱਜ ਦਾ ਜਿਹੜਾ ਇਹ ਮਤਾ ਪਾਇਆ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੰਗਤ ਮੌਜੂਦ ਹੈ ਔਰ ਸੰਗਤ ਦੇ ਵਿੱਚ ਜਿਹੜੇ ਆ ਪੂਰੇ ਨਗਰ ਨਿਵਾਸੀ ਔਰ ਜਿੱਥੇ ਕਹਿ ਸਕਦੇ ਆ ਸਮੁੱਚੀ ਪੰਚਾਇਤ ਮੈਂਬਰ ਪੰਚਾਇਤ ਵੀ ਜਿਹੜੇ ਹਾਜ਼ਰ ਨੇ ਔਰ ਮਤਿਆਂ ਦੇ ਉੱਪਰ ਜਿਹੜੇ ਸਾਈਨ ਆ ਜਿਹੜੇ ਕੀਤੇ ਜਾ ਰਹੇ ਨੇ ਮਤੇ ਜਿਹੜੇ ਆ ਲਿਖਤੀ ਰੂਪ ਵਿੱਚ ਹੋ ਚੁੱਕੇ ਨੇ ਭਾਈ ਸਾਹਿਬ ਕੀ ਨਾਮ ਹਰਜੀਤ ਸਿੰਘ ਜੀ ਮੌਜੂਦਾ ਸਰਪੰਚ ਹਾਂ ਜੀ ਮੈਂ ਮੌਜੂਦਾ ਸਰਪੰਚ ਬੋਝੀਆਂ ਦਾ ਤੇ ਭਾਈ ਸਾਹਿਬ ਜਿਹੜਾ ਅੱਜ ਦਾ ਜਿਹੜਾ ਫੈਸਲਾ ਲਿਆ ਗਿਆ ਸਮੁੱਚੀ ਪੰਚਾਇਤ ਵੀ ਵੱਲੋਂ ਨਹੀਂ ਤੇ ਸਮੁੱਚੇ ਨਗਰ ਨਿਵਾਸੀਆਂ ਵੱਲੋਂ ਵੀ ਦੇ ਦੇਖਦੇ ਆ ਇਹ ਬਹੁਤ ਵਧੀਆ ਸੁਲਾਗਾ ਜੋ ਕਦਮ ਆ ਜੀ ਮੈਂ ਸਾਰੇ ਪਿੰਡ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਜਿੱਦਾਂ ਅੱਜ ਸਮੁੱਚੀ ਫੈਸਲੇ ਫੈਸਲਾ ਲਿਆ ਹੈ ਗੁਰੂ ਘਰ ਦਾ ਦੂਜੀਆਂ ਪੰਚਾਇਤਾਂ ਜਿਹੜੀਆਂ ਇਲਾਕੇ ਦੀਆਂ ਪੰਚਾਇਤਾਂ ਉਹਨਾਂ ਨੂੰ ਕੁਝ ਕਹਿਣਾ ਚਾਹੀਦਾ ਹੈ ਅਸੀਂ ਚਾਹੁੰਦੇ ਵੀ ਉਹੀ ਸਾਡੇ ਨਾਲ ਵੇਖ ਕੇ ਸਾਦੋਂ ਚੁੱਕਣਾ ਤੇ ਇਹ ਉਪਰਾਲੇ ਇਸੇ ਕਦਮ ਤੇ ਚੱਲ ਕੇ ਸਾਰ ਗੁਰਕੌਰ ਵਿੱਚ ਗੁਰਦਾਰਾ ਸਾਹਿਬ ਦੇ ਕਿ ਜੋ ਕਾਰਜ ਹਨ ਨੇਜਾਂ ਦੇ ਜੋ ਪੈਸ ਬਣਾ ਚੁੱਕੇ ਹਨ ਉਹਨਾਂ ਬੰਦ ਕਰਨਾ ਚਾਹੀਦਾ ਹੈ ਹਟੇ ਜੋ ਪੰਗਤ ਦੀ ਜੋ ਪਰਥਾ ਹੋ ਚੱਲਣ ਚਾਹੀਦੀ ਹੈ ਗੁਰੂ ਮਾਰ ਦੇ ਜੋ ਸਕਾਰਵਾਹਤੇ ਜ਼ਰੂਰੀ ਕਦਮ ਹੈ ਹਰ ਇੱਕ ਨਗਰ ਨਿਵਾਸੀਆਂ ਚਾਹੀਦਾ ਪੰਗਤ ਸੰਗਤ ਦਾ ਪਰਧਾਸਾਸੀ ਦਾ ਗੁਰੂ ਅਮਰਦਾਸ ਜੀ ਨੂੰ ਜਿਹਨੂੰ ਆਏ ਸੀ ਗਏ ਤੇ ਗੁਰਦਾਸ ਸਾਹਿਬ ਉਹਨਾਂ ਆਖਮ ਕੀ ਕਾਸੀ ਦਾ ਪਹਿਲ ਲੰਗਰ ਤੋਂ ਪ੍ਰਸ਼ਾਦ ਲਖੋ ਸੇਰਾਨ ਕੇ ਸਾਡੇ ਨਾਲ ਬਚਨ ਕਰੋ ਉਹ ਜਿਹੜਾ ਲੰਗਰ ਦਾ ਪ੍ਰਸ਼ਾਦ ਆਸ਼ਾਸੀ ਹੈ ਉਹਨੀਆਂ ਲੋਨਿਆ ਲੋਗੇ ਉਹਨਾਂ ਗੁਰੂ ਅਮਰਦਾਸ ਜੀ ਨੂੰ ਤਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਪਛਿਸਤ ਇਹ ਦਿੰਦੀ ਹਾਜੇ ਪਿੰਡ ਦੇ ਵਿੱਚ ਇਕੱਤਰਤਾ ਕੀਤੀ ਗਈ ਗੁਰਦੁਆਰਾ ਸਾਹਿਬ ਵਿਖੇ ਇਸ ਬਾਰੇ ਕੀ ਕਹਿਣਾ ਚਾਹੁੰਦੇ ਹਾਂ ਸਭ ਤੋਂ ਪਹਿਲਾਂ ਦੇਸ਼ ਅਤੇ ਵਿਦੇਸ਼ ਦੀ ਸੋਤ ਸਾ ਸੰਗਤ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰਾਂ ਜੀ ਦੀ ਪਾਵਨ ਬਾਣੀ ਦੇ ਬਚਨ ਨੇ ਜਿਸ ਦਾ ਕਾਰਜ ਤਿੰਨੇ ਕੀਆ ਮਾਨਸ ਕੀਆ ਵਿਚਾਰਾ ਨਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਕਾਰਜ ਹੈ ਅੱਜ ਜੀ ਜਿਹੜੀ ਸਾਡੀ ਇਕਤਰਤਾ ਹੈ ਜੋ ਤਾਂ ਅੰਸ਼ੀਰ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਹਿਲੇ ਪੰਗਤ ਪਾਛੇ ਸੰਗਤ ਜੋ ਪੰਗਤ ਦਾ ਸਿਧਾਂਤ ਹੈ ਨਗਰ ਪੂਜੀਆਂ ਦੀ ਸਮੂਹ 사ਦ ਸੰਗਤ ਵੱਲੋਂ ਅੱਜ ਇੱਕ ਜਿਹੜਾ ਸਤਗੁਰ ਸੱਚੇ ਪਾਤਸ਼ਾਹ ਜੀ ਦਾ ਹੁਕਮ ਸੀ ਜਿਸ ਦੀ ਲੰਬੇ ਸਮੇਂ ਤੋਂ ਉਲੰਘਣਾ ਹੋ ਰਹੀ ਸੀ ਜਦੋਂ ਕੋਈ ਖੁਸ਼ੀ ਗਮੀ ਦਾ ਸਵਾਗਤ ਗੁਰਦੁਆਰੇ ਸਾਹਿਬ ਚੱਲਦਾ ਸੀ ਤੇ ਖੁਦ ਕੁਰਸੀਆਂ ਤੇ ਮੇਜ਼ਾਂ ਲੱਗਦੇ ਸਨ ਪਰ ਸਾਰੀ ਸੰਗਤ ਨੇ ਅੱਜ ਫੈਸਲਾ ਕੀਤਾ ਹੈ ਕਿ ਗੁਰਦੁਆਰਾ ਸਾਹਿਬ ਜੀ ਦੀ ਚਾਰ ਦੁਵਾਰੀ ਦੇ ਅੰਦਰ ਖੁਸ਼ੀ ਅਤੇ ਗਮੀ ਦੇ ਸਮਾਗਮਾਂ ਤੇ ਗੁਰੂ ਘਰ ਲੰਗਰ ਪੰਗਤ ਦੇ ਵਿੱਚ ਚੱਲੇਗਾ। ਇਹਦੇ ਸੰਬੰਧ ਦੇ ਵਿੱਚ ਅੱਜ ਦੀ ਸਾਰੀ ਸੰਗਤ ਦੀ ਇਕੱਤਰਤਾ ਹੈ। ਸੰਗਤ ਵੱਲੋਂ ਜਿਹੜੇ ਤੋਂ ਮੱਦੀ ਰਖਸ਼ੀ ਗਏ ਜੀ ਪਾਇਏ ਗਏ। ਹਾਂਜੀ ਸੰਗਤ ਵੱਲੋਂ ਇਹੀ ਮਤਾ ਪਾਇਆ ਗਿਆ ਹੈ ਕਿ ਜਿਹੜਾ ਲੰਗਰ ਦਾ ਪ੍ਰਸ਼ਾਦਾ ਉਹ ਪੰਗਤ ਦੇ ਵਿੱਚ ਚੱਲੇਗਾ ਕਿ ਜੇਕਰ ਇਸ ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਹੁਕਮ ਦੀ ਉਲੰਘਣਾ ਕੋਈ ਕਰੇਗਾ ਤੇ ਉਸ ਨੂੰ ਸਮੂਹ ਸਾ ਸੰਗਤ ਵੱਲੋਂ ਗੁਰਮੁਖ ਪਿਆਰਿਓ 52000 ਦਾ ਜੁਰਮਾਨਾ ਤੇ ਧਾਰਮਿਕ ਸਜ਼ਾ ਜਿਹੜੀ ਇਹ ਦਿੱਤੀ ਜਾਵੇ। ਭਾਈ ਸੰਸ਼ੇਠ ਸਿੰਘ ਜੀ ਅਕਸਰ ਸੋਸ਼ਲ ਮੀਡੀਆ ਦੇ ਵਿੱਚ ਕਈ ਖਬਰਾਂ ਚੱਲਦੀਆਂ ਰਹਿੰਦੀਆਂ ਆ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਕੁਰਸੀਆਂ ਟੇਬਲ ਲਾ ਕੇ ਤੇ ਮਰਯਾਦਾ ਦੀ ਜਿਹੜੀ ਉਲੰਘਣਾ ਹੋ ਰਹੀ ਆ ਅੱਜ ਤੁਹਾਡੇ ਨਗਰ ਦੇ ਵਿੱਚ ਵੀ ਐਸਾ ਕੋਈ ਮਤਾਂ ਪਾਇਆ ਗਿਆ ਕੁਰਸੀਆਂ ਟੇਬਲਾਂ ਲੈ ਕੇ ਵੀ। ਹਾਂਜੀ ਹਾਂਜੀ ਇਹੀ ਮਤਾਂ ਪਾਇਆ ਗਿਆ ਵਾ ਕਿ ਜਿਹੜਾ ਕੁਰਸੀਆਂ ਟੇਬਲ ਚੱਲਦੇ ਸਨ ਪਹਿਲਾਂ ਤੇ ਅੱਜ ਤੋਂ ਬਾਅਦ ਕਦੀ ਵਾਸਤੇ ਵੀ ਗੁਰਦੁਆਰਾ ਸਾਹਿਬ ਦੇ ਧਾਰਮਿਕ ਸਮਾਗਮਾਂ ਜਾਂ ਖੁਸ਼ੀ ਗਮੀ ਦਾ ਕੋਈ ਵੀ ਸਮਾਗਮ ਹੈ ਤੇ ਉਹ ਪੰਗਤ ਦੇ ਵਿੱਚ ਹੀ ਗੁਰੂ ਕਾ ਲੰਗਰ ਜਿਹੜਾ ਪ੍ਰਸ਼ਾਦਾ ਪਾਣੀ ਚੱਲੇਗਾ ਜੇ ਗੱਲ ਕਰੀਏ ਭਾਈ ਸੰਸ਼ੇਰ ਸਿੰਘ ਜੀ ਕਈ ਸੰਪਰਦਾਮਾਂ ਜਾਂ ਡੇਰੇ ਨੇ ਹਾਂਜੀ ਤੇ ਅੱਜ ਵੀ ਜਿਹੜੇ ਕਈ ਜਗ੍ਹਾ ਤੇ ਜਿਹੜੇ ਨੇ ਉਹ ਕੁਰਸੀਆਂ ਟੇਬਲ ਲੱਗੀਆਂ ਹੁੰਦੀਆਂ ਨੇ ਜਿੱਥੇ ਸੰਗਤ ਪ੍ਰਸ਼ਾਦਾ ਛਕ ਰਹੀ ਹੁੰਦੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਹੁਕਮ ਹੈ ਨਾ ਸਿੱਖ ਨੂੰ ਪਹਿਲੇ ਪੰਗਤ ਪਾਛੇ ਸੰਗਤ ਤੇ ਉਹਨਾਂ ਗੁਰਮਖਾਂ ਪਿਆਰਿਆਂ ਦੇ ਚਰਨਾਂ 'ਚ ਸਾਡੇ ਵੱਲੋਂ ਬੇਨਤੀ ਹੈ ਕਿ ਸਾਨੂੰ ਜਿਹੜਾ ਗੁਰੂ ਕਾ ਲੰਗਰ ਹੈ ਉਹ ਪੰਗਤ ਦੇ ਵਿੱਚ ਕਰਨਾ ਚਾਹੀਦਾ ਹੈ ਤੇ ਗੁਰਮਖ ਪਿਆਰਿਓ ਇੱਕ ਹੁੰਦਾ ਕਿਉਂ ਇਹਦਾ ਕਾਰਨ ਇਹ ਹੈ ਕਿ ਜਿਹੜੀ ਕਾਰ ਸੇਵਾ ਸੀ ਨਾ ਉਹਨੂੰ ਅਸੀਂ ਅੱਜ ਕਾਰ ਸੇਵਾ ਲਾਲਚ ਸੇਵਾ ਬਣਾ ਦਿੱਤੀ ਹੈ ਲਾਲਚ ਦੇ ਕਾਰਨ ਅਸੀਂ ਕੁਰਸੀਆਂ ਟੇਬਲ ਲਾਉਣੇ ਆ ਕਿ ਗੁਰਦੁਆਰੇ ਜੋਬਰ ਦੀ ਪ੍ਰੋਗਰਾਮ ਚੱਲਦਾ ਰਹੇ ਸਾਡੀ ਗੋਲਕ ਭਰੇ ਤੇ ਮੈਂ ਉਹਨਾਂ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੂੰ ਵੀ ਔਰ ਜਿਹੜੇ ਵੀ ਪ੍ਰਬੰਧਕ ਕਮੇਟੀ ਵਾਲੇ ਇਸ ਤਰ੍ਹਾਂ ਕਰਦੇ ਆ ਉਨ੍ਹਾਂ ਦੇ ਚਰਨਾਂ 'ਚ ਮੈਂ ਬੇਨਤੀ ਕਰਦਾ ਕਿ ਗੁਰੂ ਦਾ ਸਿੱਖ ਸੰਤੋਖੀ ਹੁੰਦਾ ਹੈ ਕਦੀ ਵਾਸਤੇ ਲਾਲਚ ਕਰਕੇ ਇਸ ਤਰ੍ਹਾਂ ਨਹੀਂ ਕਰਦਾ ਤੇ ਜੇਕਰ ਉਹ ਸਾਡੇ ਤੇ ਸਵਾਲ ਕਰਦੇ ਹੈ ਕਿ ਸੰਗਤ ਦਾ ਫੈਸਲਾ ਹੈ ਤੇ ਫਿਰ ਗੁਰਮਖ ਪਿਆਰੇ ਉਨ੍ਹਾਂ ਦੇ ਚਰਨਾਂ 'ਚ ਇਹ ਬੇਨਤੀ ਆ ਕਿ ਉਹਨਾਂ ਨੂੰ ਫਿਰ ਆਪਣਾ ਜਿਹੜਾ ਪ੍ਰਬੰਧਕ ਕਮੇਟੀ ਤੋਂ ਨੂੰ ਜਾਂ ਇਸੇ ਤਰ੍ਹਾਂ ਮੌਜੂਦਾ ਕੋਈ ਜਥੇਦਾਰ ਆ ਉਹ ਆਪਣੇ ਮੋਢੇ ਦੇ ਉੱਤੇ ਕੰਬਲੀ ਰੱਖ ਕੇ ਉੱਥੋਂ ਚਲੇ ਜਾਣਾ ਚਾਹੀਦਾ ਜੇ ਉਹਦੀ ਮੌਜੂਦਗੀ ਦੇ ਵਿੱਚ ਸਤਿਗੁਰਾਂ ਦੀ ਮਰਜ਼ਾਦਾ ਬਹਾਲ ਨਹੀਂ ਰਹਿ ਸਕਦੀ ਤੇ ਇਸੇ ਤਰ੍ਹਾਂ ਗੁਰਮਖ ਪਿਆਰੇ ਉਹ ਸਾਡੇ ਕੋਲ ਇਤਿਹਾਸ ਹੈ ਬਾਬਾ ਨਿਧਾਨ ਸਿੰਘ ਜੀ ਉਹ ਵੇਖੋ ਜਦੋਂ ਟੇਸ਼ਨ ਤੇ ਆ ਗਏ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪ ਆਣ ਕੇ ਹੱਥ ਜਿਹੜਾ ਸੀ ਆਪਣਾ ਕਿਰਪਾ ਦਾ ਰੱਖਿਆ ਕਿ ਜਿਹੜੀ ਸਾਰੀ ਕਿਰਪਾ ਹੈ ਉਹ ਸਾਡੇ ਖਜ਼ਾਨੇ ਦੇ ਵਿੱਚ ਵਰਤੂਗੀ ਇਹ ਕਾਰਜ ਜਿਹੜੇ ਮਹਾਰਾਜ ਦੇ ਆ ਮਹਾਰਾਜ ਆਪ ਕਰਾਉਂਦਾ ਹੈ ਤੇ ਉਹਨਾਂ ਦੇ ਚਰਨਾਂ 'ਚ ਵੀ ਇਹ ਬੇਨਤੀ ਹੈ ਕਿ ਇਤਿਹਾਸਿਕ ਸਥਾਨਾਂ ਤੇ ਵਿਸ਼ੇਸ਼ ਤੌਰ ਤੇ ਇਹ ਕੰਮ ਨਹੀਂ ਕਰਨਾ ਚਾਹੀਦਾ ਸਾਡੇ ਪੰਜ ਤਖਤ ਨੇ ਪੰਜਾਂ ਤਖਤਾਂ ਤੇ ਜਿਹੜਾ ਲੰਗਰ ਪ੍ਰਸ਼ਾਦਾ ਹੈ ਉਹ ਪੰਗਤ ਦੇ ਵਿੱਚ ਚੱਲਦਾ ਹੈ ਤਖਤਾਂ ਤੋਂ ਸਾਨੂੰ ਜਿਹੜੀ ਸਿੱਖਿਆ ਲੈਣੀ ਚਾਹੀਦੀ ਹੈ ਅੱਗੇ ਜਿਹੜੇ ਤੁਹਾਡੇ ਨਗਰ ਦੇ ਵਿੱਚ ਜਿਹੜਾ ਹੈ ਜਿਹੜਾ ਗੁਰਮਤਾ ਕੀਤਾ ਗਿਆ ਇਦੇ ਵਿੱਚ ਤੁਹਾਡਾ ਕਿਹੜਾ ਕਿਹੜਾ ਸਹਿਯੋਗ ਰਿਹਾ ਜੀ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਸਭ ਤੋਂ ਵੱਡਾ ਸਹਿਯੋਗ ਧੰਨ ਸ਼੍ਰੀ ਗੁਰਗ੍ਰੰਥ ਸਾਹਿਬ ਜੀ ਦਾ ਔਰ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਤਕਾਰਯੋਗ ਬਾਬਾ ਪਰਮਜੀਤ ਸਿੰਘ ਜੀ ਇਸੇ ਤਰ੍ਹਾਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਇਸੇ ਤਰ੍ਹਾਂ ਗੁਰਮਖ ਪਿਆਰੋ ਸੰਗਤ ਦੇ ਰੂਪ ਦੇ ਵਿੱਚ ਜੋ ਇਸ ਨਗਰ ਦੇ ਚੌਂਕੀਦਾਰ ਹਨ ਇਸੇ ਤਰ੍ਹਾਂ ਸਾਡੇ ਜਿਹੜੇ ਨੰਬਰਦਾਰ ਹਨ ਸਰਦਾਰ ਪ੍ਰਗਟ ਸਿੰਘ ਔਰ ਇਸੇ ਤਰ੍ਹਾਂ ਮੌਜੂਦਾ ਸਰਪੰਚ ਸਰਦਾਰ ਰਣਜੀਤ ਸਿੰਘ ਰਾਣਾ ਸਾਬਕਾ ਦੋ ਸਰਪੰਚ ਹਾਜ਼ਰ ਨੇ ਸਰਦਾਰ ਪਰਗਟ ਸਿੰਘ ਤੇ ਸਰਦਾਰ ਹਰਪਾਲ ਸਿੰਘ ਤੇ ਇਸੇ ਤਰ੍ਹਾਂ ਸੰਘਰਸ਼ ਜਿਹੜੇ ਕਮੇਟੀ ਕਿਸਾਨ ਸੰਘਰਸ਼ ਕਮੇਟੀ ਦੇ ਮੈਂਬਰ ਸਾਹਿਬਾਨ ਉਹ ਮੌਜੂਦਾ ਪੰਚਾਇਤ ਦੇ ਮੈਂਬਰ ਸਾਹਿਬਾਨ ਸਾਡੀਆਂ ਮਾਤਾਵਾਂ ਵੀ ਹਾਜ਼ਰ ਨੇ ਬੇਅੰਤ ਹੀ ਸੰਗਤਾਂ ਹਾਜ਼ਰ ਨੇ ਇਸੇ ਤਰ੍ਹਾਂ ਗੁਰਮਤਿ ਵਿਦਿਆਲੇ ਦਾ ਇੱਥੇ ਪਹਿਰਾ ਚੱਲਦਾ ਹੈ ਗੁਰਮਤਿ ਵਿਦਿਆਲੇ ਦੇ ਵਿਦਿਆਰਥੀ ਵੀ ਹਾਜ਼ਰ ਹਨ ਤੁਸੀਂ ਅੱਜ ਸਿੱਖੀ ਸਤਾ ਦੇ ਪਹਿਰਾ ਦੇ ਆ ਗੁਰਮਤਿ ਮਰਯਾਦਾ ਤੇ ਸਿਧਾਂਤਾਂ ਦੇ ਪਹਿਰਾ ਦੇ ਦਿੰਦੇ ਆ ਜਿਹੜਾ ਅੱਜ ਪਿੰਡ ਭੁਲਿਆ ਵੀ ਨਗਰ ਜਿਹੜਾ ਇੱਡਾ ਵੱਡਾ ਕਦਮ ਚੁੱਕਿਆ ਕੀ ਕਹਿਣਾ ਚਾਹੁੰਦੇ ਹੋ ਬਾਕੀ ਸੰਗਤ ਨੂੰ ਤੁਸੀਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਸਿਆਣਿਆਂ ਦੀ ਕਹਾਵਤ ਹੈ ਸਿੱਖਣਾ ਵੀ ਤੇ ਕੰਧ ਤੋਂ ਸਿੱਖ ਲਈਦਾ ਤੇ ਇਹ ਜਿਹੜਾ ਭੋਜੀਆਂ ਦੀ ਸੰਗਤ ਨੇ ਵੱਡਾ ਪ੍ਰਾਲਾ ਕੀਤਾ ਹੈ ਕਿ ਇੱਥੋਂ ਸਾਨੂੰ ਸਿੱਖਣ ਦੀ ਲੋੜ ਹੈ ਕਿ ਸਾਰਿਆਂ ਨੂੰ ਇਹ ਪੈਰਾ ਜਿਹੜਾ ਹੈ ਇਹ ਕਰਨਾ ਚਾਹੀਦਾ ਵੇਖੋ ਸਿੱਖਣਾ ਤੇ ਅਸੀਂ ਗੁਰੂ ਤੋਂ ਹੀ ਆ ਸਾਡਾ ਨਗਰ ਵੀ ਕੋਲ ਲੰਬੇ ਸਮੇਂ ਤੋਂ ਭੁੱਲਾ ਸੀ ਮਹਾਰਾਜ ਦੇ ਇਹ ਬਚਨਾਂ ਨੂੰ ਪੰਗਤ ਵਾਲੇ ਬਚਨ ਨੂੰ ਪਰ ਮਹਾਰਾਜ ਨੇ ਸਾਡੇ ਤੇ ਤਰਸ ਕੀਤਾ ਹੈ ਤੇ ਇਸੇ ਤਰ੍ਹਾਂ ਸਾਰੇ ਨਗਰਾਂ ਨੂੰ ਇਹ ਚਾਹੀਦਾ ਹੈ ਕਿ ਜਿਹੜਾ ਗੁਰੂ ਘਰ ਦਾ ਸਮਾਗਮ ਹੈ ਨਾ ਤੇ ਉਹ ਲੰਗਰ ਪ੍ਰਸ਼ਾਦਾ ਪੰਗਤ ਦੇ ਵਿੱਚ ਕੀਤਾ ਜਾਵੇ ਕਈ ਵਾਰ ਹੀ ਅਸੀਂ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਹੈ ਇਤਿਹਾਸੀ ਅਸਥਾਨਾਂ ਤੇ ਵੀ ਜਿਹੜੇ ਉਥੋਂ ਦੇ ਪ੍ਰਬੰਧਕ ਹਨ ਉਹ ਇਹ ਧਿਆਨ ਨਹੀਂ ਦਿੰਦੇ ਕਿ ਖੁਸ਼ੀ ਦੇ ਸਮੇਂ ਦੇ ਵਿੱਚ ਵਿਆਹਾਂ ਦੇ ਵਿੱਚ ਜੋ ਲੜਕੀਆਂ ਦੇ ਸਿਰ ਤੋਂ ਚੁੰਨੀ ਨਹੀਂ ਹੁੰਦੀ ਕੇਸ ਨੰਗੇ ਹੁੰਦੇ ਆ ਪੋਜ ਬਣਾਈ ਜਾਂਦੇ ਆ ਜੋੜਾ ਪਾ ਕੇ ਤੇ ਲੰਗਰ ਹਾਲ ਦੇ ਵਿੱਚ ਉਹਦੇ ਫਿਰਦੀ ਆ ਉਹਨਾਂ ਦੇ ਚਰਨਾਂ 'ਚ ਬੇਨਤੀ ਵੀ ਇਹ ਕੰਮ ਸਾਨੂੰ ਨਹੀਂ ਕਰਨਾ ਚਾਹੀਦਾ ਔਰ ਇਹ ਇਹ ਤੇ ਧਿਆਨ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਵੀ ਦੇਣਾ ਚਾਹੀਦਾ ਹੈ ਭਾਈ ਸਰ ਉਸ ਤੋਂ ਕੋਰ ਹੈ ਪੈਲਸ ਵੀ ਪ੍ਰੋਗਰਾਮ ਕਰਦੇ ਸਮੇਂ ਕਈ ਪਰਿਵਾਰ ਜਿਹੜੇ ਆਨੰਦ ਕਾਰਜ ਵੀ ਭੁੱਲ ਜਾਂਦੇ ਨੇ ਕਿ ਉਹ ਸ਼ਾਮ ਨੂੰ 4 ਵਜੇ ਆਣ ਕੇ ਆਨੰਦ ਕਾਰਜ ਕਰਵਾਉਂਦੇ ਨੇ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਉਹਨਾਂ ਦੇ ਚਰਨਾਂ 'ਚ ਬੇਨਤੀ ਆ ਕਿ ਪਹਿਲਾਂ ਤੇ ਵੇਖੋ ਸਾਡਾ ਜਿਹੜਾ ਇਤਿਹਾਸ ਹੈ ਪ੍ਰਾਤਨ ਸਮੇਂ ਦੇ ਵਿੱਚ ਅੰਮ੍ਰਿਤ ਵੇਲੇ ਜਿਹੜੇ ਆਨੰਦ ਕਾਰਜ ਸਨ ਹੁੰਦੇ ਹੁੰਣ ਸਨ ਮੁੜ ਕੇ ਮਤਾ ਪਾਇਆ ਕਿ ਚਲੋ 12 ਵਜੇ ਤੋਂ ਪਹਿਲਾਂ ਕੀਤੇ ਜਾਣ ਤੇ ਜੇ ਤੇ ਕਰਨਾ ਆਨੰਦ ਕਾਰਜ ਫਿਰ 12 ਵਜੇ ਤੋਂ ਪਹਿਲਾਂ ਹੈ ਤੇ ਜੇ ਗੰਦ ਕਾਰਜ ਕਰਨਾ ਫਿਰ 12 ਵਜੇ ਤੋਂ ਬਾਅਦ ਪੈਲਸਾਂ ਦੇ ਵਿੱਚ ਜਿੱਥੇ ਮਰਜ਼ੀ ਲੋਕ ਕਰਦੇ ਉਹ ਕਰੀ ਜਾਂਦੇ ਆ ਆਨੰਦ ਕਾਰਜ ਨਹੀਂ ਉਹ ਗੰਦ ਕਾਰਜ ਹੈ ਹਾਂਜੀ ਸ੍ਰੀ ਅਕਾਲਪਤੀ ਸਾਹਿਬ ਤੇ ਇੱਕ ਜਥੇਦਾਰਾਂ ਨੇ ਫੈਸਲਾ ਲਿਆ ਜਿੱਤਾਂ ਕਿ ਸਰਦਾਰ ਸੁਖਵੀਰ ਸਿੰਘ ਬਾਦਲਵਾਲ ਨੂੰ ਮਾਫ਼ੀ ਦੇ ਦਿੱਤੀ ਇਸ ਦੇ ਸੰਬੰਧ ਵਿੱਚ ਮੈਂ ਕਹਿਣਾ ਚਾਹੁੰਦੇ ਹਾਂਜੀ ਹਾਂਜੀ ਗੁਰਮਖ ਪਿਆਰਿਓ ਉਹ ਤੇ ਮੈਂ ਸਮਝਦਾ ਕਿ ਜਥੇਦਾਰ ਸਾਹਿਬਾਂ ਨੂੰ ਆ ਸਮਝਣਾ ਚਾਹੀਦਾ ਹੈ ਜਥੇਦਾਰ ਸਰਦਾਰ ਰੰਗਵੀਰ ਸਿੰਘ ਹੋਣਾ ਨੇ ਵੇਖੋ ਇਤਿਹਾਸ ਪੜਿਆ ਹੈ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਕਿਵੇਂ ਹੋਈ ਉਹਨਾਂ ਨੇ ਸਹਿਬਜ਼ਾਦਿਆਂ ਦਾ ਇਤਿਹਾਸ ਪੜਿਆ ਏ ਉਹਨਾਂ ਦੀ ਸ਼ਹੀਦੀ ਕਿਵੇਂ ਹੋਈ ਪਰ ਉਹਨਾਂ ਨੇ ਪੜਿਆ ਤੇ ਅਮਲ ਨਹੀਂ ਕੀਤਾ ਜੇ ਅਮਲ ਕੀਤਾ ਹੁੰਦਾ ਤੇ ਚੰਦੂ ਨੂੰ ਕਿਵੇਂ ਛੇਵੇਂ ਪਾਸ਼ਾ ਨੇ ਨੱਥ ਪਾ ਕੇ ਲਿਆਂਦਾ ਵਜੀਦੇ ਦਾ ਪਪਾ ਬੰਦਾ ਸਿੰਘ ਬਹਾਦਰ ਨੇ ਸਿਰ ਕਿਵੇਂ ਲਾਇਆ ਤੇ ਇਹਨਾਂ ਨੇ ਤਿੰਨ ਦਿਨ ਬਾਅਦ ਇਸ ਕਬੀਰ ਬਾਦਲ ਨੂੰ ਕੁਰਸੀ ਤੇ ਤੇ ਛੁੱਟੀ ਦੇ ਦਿੱਤੀ ਤੇ ਮੈਂ ਜੱ세ਦਾਰ ਸਾਹਿਬ ਨੂੰ ਪੁੱਛਦਾ ਹਾਂ ਕਿ ਜੇ ਤੁਹਾਡੇ ਬੱਚਿਆਂ ਨੂੰ ਤੁਹਾਡੇ ਭਰਾਵਾਂ ਨੂੰ ਤੁਹਾਡੇ ਪਿਓ ਦਾ ਕਿਸੇ ਨੇ ਕਤਲ ਕੀਤਾ ਤੇ ਇੰਨੀ ਇੰਨੀ ਸਜ਼ਾ ਲਾ ਕੇ ਛੱਡ ਦੋਗੇ ਤੁਸੀਂ ਉਹਨਾਂ ਨੇ ਜੋ ਵੀ ਉਹ ਕਦਮ ਕੀਤਾ ਗਲਤ ਕੀਤਾ ਹੈ ਬਾਕੀ ਮਾਰਾ ਸਚੇ ਪਾਤਸ਼ਾਹ ਜੀ ਦੇ ਬਾਣੀ ਦੇ ਬਚਨ ਹੈ ਸਹਿਬ ਹੱਥ ਵਡਿਆਈਆਂ ਜਿਸ ਭਾਵੇਂ ਤਿਸ ਦੇ ਮੈਂ ਵੀ ਸਮਝਦਾ ਕਿ ਉਹਨਾਂ ਦੇ ਕਰਮਾਂ 'ਚ ਵਡਿਆਈ ਨਹੀਂ ਜੇ ਵਡਿਆਈ ਹੁੰਦੀ ਨਾ ਉਹਨਾਂ ਦੇ ਕਰਮਾਂ ਦੇ ਵਿੱਚ ਫਿਰ ਉਹਨਾਂ ਨੂੰ ਇਹ ਪਤਾ ਲੱਗਿਆ ਜਿਵੇਂ ਉਹ ਕਹਾਵਤ ਹੈ ਨਾ ਕਿ ਕਿਸੇ ਦੇ ਪਿੰਡ ਕਿਸੇ ਪਿੰਡ ਦੇ ਵਿੱਚ ਨਾ ਖੂਹ ਦੇ ਵਿੱਚ ਬਿੱਲੀ ਡਿੱਗ ਪਈ ਸੀ ਤੇ ਲੋਕੀ ਕਹਿਣ ਕਿ ਖੂਹ ਪੂਰ ਦੋ ਕੋਈ ਜਿਹੜਾ ਸਮਝਦਾਰ ਆਇਆ ਉਹ ਕਹਿੰਦਾ ਨਹੀਂ ਖੂਹ ਪੂਰਨ ਦੀ ਲੋੜ ਨਹੀਂ ਬਿੱਲੀ ਬਾਹਰ ਕੱਢ ਦਿੱਤੀ ਜਾਵੇ ਤੇ ਜਹੇਦਾਰ ਨੂੰ ਪਤਾ ਲੱਗ ਗਿਆ ਜਦੋਂ ਵੀ ਖੂਹ ਦੇ ਵਿੱਚ ਬਿੱਲੀ ਆ ਮਰੀ ਤੇ ਉਹ ਕੱਢ ਸਕਦਾ ਸੀ ਪਰ ਕੱਢੀ ਨਹੀਂ ਉਹਨੇ ਉਹ ਬਿੱਲੀ ਨੂੰ ਕੀੜੇ ਪਏ ਹੋਏ ਜਿਹੜੇ ਉਹ ਗੁਰਮਖਸ ਪਿਆਰ ਉਹ ਵੀ ਉਹਨੂੰ ਦੇਖਦੇ ਭਾਵ ਬਾਦਲ ਜੁੰਡਲੀ ਸਾਰੀ ਦੇਖਦੀ ਜੋ ਉਹਨਾਂ ਨੇ ਗਿਣਾ ਕੀਤੇ ਐ ਤੇ ਮੈਂ ਬੇਨਤੀ ਕਰਦਾ ਵਾਂ ਕਾਲੀਤਾਲ ਜਿਹੜੀ ਪਾਰਟੀ ਹੈ ਸਾਡੇ ਬੜੇ ਵੱਡ ਵਡੇਰਿਆਂ ਨੇ ਸ਼ਹੀਦੀਆਂ ਦੇ ਕਰਕੇ ਯਾਦ ਕਰਵਾਈ ਹੈ ਤੇ ਇਹ ਜਿਹੜੀ ਬਿੱਲੀ ਹੈ ਕੱਢਣੀ ਸਾਨੂੰ ਬਾਹਰ ਚਾਹੀਦੀ ਹੈ ਜੇ ਦੁੱਧ ਦੇ ਵਿੱਚ ਮੱਖੀ ਪੈ ਜਾਵੇ ਤੇ ਭਾਂ ਦੁੱਧ ਨਹੀਂ ਡੋਲਦੇ ਮੱਖੀ ਬਾਹਰ ਕੱਢ ਦੇਂਦੀਆਂ ਇਸੇ ਤਰ੍ਹਾਂ ਸਾਨੂੰ ਕਰਮਖਪਿਆਰੋ ਬਿੱਲੀ ਤੇ ਮੱਖੀ ਬਾਹਰ ਕੱਢਣੀ ਚਾਹੀਦੀ ਹੈ ਤੇ ਜਥੇਦਾਰਾਂ ਨੇ ਜੋ ਵੀ ਫੈਸਲਾ ਲਿਆ ਉਹ ਤੇ ਅਸੀਂ ਬਿਲਕੁਲ